1 ਟਨ 3 ਸਟਾਰ ਇਨਵਰਟਰ AC, ਜਿਸ ਦੀ 10 ਸਾਲ ਕੰਪਰੈਸ਼ਰ ਵਾਰੰਟੀ ਦੇ ਨਾਲ 24,990 ਦੇ ਵਿੱਚ। 190 ਲੀਟਰ ਦਾ ਫਰਿੱਜ 10,990 ਦੇ ਵਿੱਚ। ਕਸਟਮਰ ਸ਼ੇਅਰ ਲਾਈਕ ਕਰਕੇ ਆ ਜਾਵੇ, ਉਸ ਨੂੰ 10,990 ਦੇ ਵਿੱਚ ਦਿੱਤਾ ਜਾਊ। 32 ਇੰਚ ਦੀ LCD smart 6490 ਦੇ ਵਿੱਚ। ਇਨਵਰਟਰ ਦੀ ਬੈਟਰੀ ਪੁਰਾਣੀ ਦੇ ਕੇ ਐਕਸਚੇਂਜ ਆਫਰ 4490 ਰੁਪਏ ਦੇ ਵਿੱਚ। ਇਨਵਰਟਰ ਦੀ ਬੈਟਰੀ, ਜਿਸ ਦੀ 4 ਸਾਲ ਦੀ ਕੰਪਲੀਟ ਕੰਪਨੀ ਦੇ ਤਰਫ ਤੋਂ ਵਾਰੰਟੀ ਰਹੇਗੀ। ਸਰ, ਸਾਡੇ ਕੋਲੇ ਕੂਲਰ ਦੀ ਸ਼ੁਰੂਆਤ 24, ਹਾਂਜੀ, 2490 ਤੋਂ।
ਆਹ ਕੂਲਰ, ਇਹ ਤਾਂ ਮਜ਼ਾਕ ਨਾ ਕਰੋ, ਇਹ ਤਾਂ ਕੂਲਰ ਨਹੀਂ ਕੂਲਰ ਹੀ ਹੈ ਤੁਹਾਡਾ।
ਕੂਲਰ 4-5 ਏਸੀਆਂ ਦਾ ਕੰਮ ਕਰ ਦੇਗਾ, ਐਡਾ ਵਧੀਆ ਕੂਲਰ ਹੈ। ਇੱਕ ਵਾਰੀ ਸਾਡੀ ਦੁਕਾਨ ਤੇ ਦੇਖਣ ਜ਼ਰੂਰ ਆ ਜਾਓ। ਜ਼ਰੂਰਤ ਹੈ ਵੱਡੇ ਹਾਲ ਵਾਸਤੇ, ਵਿਆਹਾਂ ਸ਼ਾਦੀਆਂ ਫੰਕਸ਼ਨਾਂ ਵਾਸਤੇ, ਗੁਰਦੁਆਰੇ ਮੰਦਰ ਮਸਜਿਦਾਂ ਵਾਸਤੇ ਜ਼ਰੂਰਤ ਹੈ, ਸਾਡੇ ਕੋਲ ਵੱਡੇ ਤੋਂ ਵੱਡਾ ਕੂਲਰ ਮਿਲੂਗਾ। 1.5 ਟਨ ਦਾ 27,990 ਦੇ ਵਿੱਚ ਹੈ ਜੀ। ਜਿਹੜਾ HN1 news channel ਦੇਖ ਕੇ ਆਓ, ਸ਼ੇਅਰ ਕਰਕੇ ਆਓ, ਲਾਈਕ ਕਰਕੇ ਆਓ, ਉਸ ਨੂੰ 5 ਸਾਲ ਦੀ ਗਾਰੰਟੀ ਦਿੱਤੀ ਜਾਊਗੀ। LG company ਦਾ ਫਰਿੱਜ 261 ਲੀਟਰ ਦਾ, ਖੋਲ ਕੇ ਦੇਖੋ ਜੀ, 3 ਸਟਾਰ ਹੈ, ਕੰਪਨੀ LG ਹੈ।
ਅੱਛਾ, ਖੋਲ ਕੇ ਦਿਖਾ ਦਿਓ।
ਸਿਰਫ ਤੁਹਾਡੇ ਲਈ ਸਪੈਸ਼ਲ ਸਕੀਮ ਅੱਜ ਦੇਣ ਜਾ ਰਹੇ ਹਾਂ।
ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ। ਗਰਮੀਆਂ ਦੇ ਵਿੱਚ ਹਰ ਘਰ ਦੇ ਵਿੱਚ ਕੂਲਰ, ਫਰਿੱਜ, AC ਦੀ ਜ਼ਰੂਰਤ ਪੈਂਦੀ ਹੈ, ਪਰ ਵਧੀਆ ਕੰਪਨੀ ਦੇ ਤੇ ਦੂਜੇ ਪਾਸੇ ਜੋ ਬ੍ਰਾਂਡਡ ਹੋਣ ਤੇ ਨਾਲ ਦੀ ਨਾਲ ਚੱਲਣ ਵਾਲਾ ਸਮਾਨ ਹੋਵੇ, ਉਹ ਕਿੱਥੇ ਮਿਲੇਗਾ ਤੁਹਾਨੂੰ? ਅੱਜ ਲਟਾਵਾ ਕਮਨੀਕੇਸ਼ਨ, ਜੋ ਕਿ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਨਿਊ ਚੰਡੀਗੜ੍ਹ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ICICI bank ਦੇ ਸਾਹਮਣੇ ਬਿਲਕੁਲ ਦੁਕਾਨ ਹੈ। ਪਹਿਲਾਂ ਵੀ ਕਾਫੀ ਵਾਰ ਤੁਸੀਂ ਦੇਖੇ ਹੋਣਗੇ ਇਹਨਾਂ ਦੀਆਂ ਸਟੋਰੀਆਂ, ਤਾਂ ਜੋ ਹਮੇਸ਼ਾ ਦਰਸ਼ਕਾਂ ਵਾਸਤੇ ਤੇ ਨਾਲ ਦੀ ਨਾਲ ਆਪਣੇ ਗ੍ਰਾਹਕਾਂ ਵਾਸਤੇ ਵਧੀਆ ਸਮਾਨ ਲੈ ਕੇ ਆਉਂਦੇ ਨੇ, ਜਿਸ ਤੋਂ ਬਾਅਦ ਜਾ ਕੇ ਇਹਨਾਂ ਦੀ ਚਰਚਾ ਹੁਣ ਪੂਰੇ ਪੰਜਾਬ ਭਰ ਦੇ ਵਿੱਚ। ਲਟਾਵਾ ਜੀ, ਸਭ ਤੋਂ ਪਹਿਲਾਂ ਸਵਾਗਤ।
ਸਵਾਗਤ ਹੈ ਜੀ। ਸਭ ਤੋਂ ਪਹਿਲਾਂ HN1 news channel ਦੇਖਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਅੱਛਾ, ਅਸੀਂ ਬਹੁਤਾ ਵਕਤ ਨਹੀਂ ਅੱਜ ਲੈਣਾ ਤੁਹਾਡਾ, ਕਿਉਂਕਿ ਜਿਹੜਾ ਤੁਹਾਡਾ ਇਸ ਵਾਰ ਗਰਮੀਆਂ ਦੇ ਵਿੱਚ ਸਮਾਨ ਹੈ ਲੋਕਾਂ ਦੇ ਘਰ ਦਾ ਲੋੜ ਵਾਸਤੇ, ਤਾਂ ਉਹ ਸਮਾਨ ਦੇ ਸਾਨੂੰ ਰੇਟ ਜਿਹੜੇ ਮਾਰਕੀਟ ਨਾਲੋਂ ਘੱਟ ਹੋਣੇ ਚਾਹੀਦੇ ਨੇ ਤੇ ਵਧੀਆ ਹੋਣਾ ਚਾਹੀਦਾ ਸਾਡਾ ਸਮਾਨ, ਤਾਂ ਉਸ ਬਾਰੇ ਸਾਨੂੰ ਨਾਲ ਨਾਲ ਦੱਸਦੇ ਰਹੋ ਤੇ ਨਾਲ ਦੀ ਨਾਲ ਆਪਾਂ ਦਰਸ਼ਕਾਂ ਨੂੰ ਵੀ ਦੱਸ ਦਿੰਦੇ ਹਾਂ ਕਿ ਇਹਨਾਂ ਦਾ ਸਮਾਨ ਜਿਹੜਾ ਹੈ ਬਿਲਕੁਲ ਪਹਿਲਾਂ ਵੀ ਗਰੰਟੀ ਸ਼ੁਦਾ ਰਿਹਾ ਹੈ। ਤਾਂ ਲਟਾਵਾ ਜੀ ਆ ਜਾਓ, ਪਹਿਲਾਂ ਸਭ ਤੋਂ ਪਹਿਲਾਂ ਕੀ ਦਿਖਾਉਣ ਲੱਗੇ ਤੁਸੀਂ ਸਮਾਨ, ਕਿਉਂਕਿ ਸਭ ਤੋਂ ਪਹਿਲਾਂ ਸਾਡਾ ਮਕਸਦ ਇਹ ਹੁੰਦਾ ਕਿ ਲੋਕਾਂ ਤੱਕ ਜਾਣਕਾਰੀ ਪਹੁੰਚ ਸਕੇ। ਹਾਂਜੀ, ਕੀ ਸਮਾਨ?
ਸਭ ਤੋਂ ਪਹਿਲਾਂ ਅੱਜ ਅਸੀਂ ਸ਼ੁਰੂਆਤ ਕਰਦੇ ਹਾਂ ਇਨਵਰਟਰ ਦੀ ਬੈਟਰੀ। ਇਨਵਰਟਰ ਦੀ ਬੈਟਰੀ ਤੋਂ ਸ਼ੁਰੂਆਤ ਕਰਦੇ ਹਾਂ। ਕਸਟਮਰ ਨੂੰ ਜ਼ਰੂਰਤ ਹੁੰਦੀ ਹੈ ਕੂਲਰ, AC, fridge, ਪੰਖਾ, ਕਿਉਂਕਿ ਕੂਲਿੰਗ ਪ੍ਰੋਡਕਟ ਦੀ ਜ਼ਰੂਰਤ ਹੁੰਦੀ ਹੈ। ਲਾਈਟ ਬੜੀ ਜਾ ਰਹੀ ਹੈ, ਇਨਵਰਟਰ ਦੀ ਬੈਟਰੀ ਦੀ ਖਾਸ ਜ਼ਰੂਰਤ ਹੈ। ਉਸ 'ਤੇ ਅਸੀਂ ਸਪੈਸ਼ਲ ਸਕੀਮ ਲੈ ਕੇ ਆਏ ਹਾਂ।
ਕੀ ਸਕੀਮ ਦੱਸ ਦਿਓ।
ਇਨਵਰਟਰ ਦੀ ਬੈਟਰੀ ਪੁਰਾਣੀ ਦੇ ਕੇ ਐਕਸਚੇਂਜ ਆਫਰ 4490 ਰੁਪਏ ਦੇ ਵਿੱਚ ਇਨਵਰਟਰ ਦੀ ਬੈਟਰੀ, ਜਿਸ ਦੀ 4 ਸਾਲ ਦੀ ਕੰਪਲੀਟ ਕੰਪਨੀ ਦੇ ਤਰਫ ਤੋਂ ਵਾਰੰਟੀ ਰਹੇਗੀ।
ਜੇ ਕਿਸੇ ਕੋਲ ਆਪਣੀ ਬੈਟਰੀ ਨਾ ਹੀ ਹੋਵੇ, ਫਿਰ ਉਹਦਾ ਕੀ ਆਪਸ਼ਨ ਹੈ ਜੀ?
ਸਰ, ਫਿਰ 8490 ਦੇ ਵਿੱਚ ਕਸਟਮਰ ਆਪਣੇ ਘਰੇ ਬੈਟਰੀ ਲੈ ਕੇ ਜਾ ਸਕਦਾ। ਪੁਰਾਣੀ ਬੈਟਰੀ ਦੀ ਕੀਮਤ ਅਸੀਂ 150 AH ਦੀ 4000 ਰੁਪਏ ਪਾ ਕੇ ਦੇਵਾਂਗੇ। ਅਗਰ ਕਿਸੇ ਕੋਲੇ ਵੱਡੀ ਬੈਟਰੀ ਹੈ ਤਾਂ ਉਸ ਦੀ ਕੀਮਤ ਉਸ ਤੋਂ ਜ਼ਿਆਦਾ ਵੀ ਪੈ ਸਕਦੀ ਹੈ।
ਇਨਵਰਟਰ ਜੇ ਮੰਨ ਲਓ ਕਿਸੇ ਨੇ ਲੈਣਾ ਹੋਵੇ ਬੈਟਰੀ ਦੇ ਨਾਲ, ਨਵੀਂ ਦੇ ਨਾਲ ਜਾਂ ਪੁਰਾਣੀ ਦੇ ਨਾਲ, ਉਹਦੇ ਵਾਸਤੇ ਵੀ ਕੋਈ ਤੁਹਾਡੇ ਕੋਲ ਹੈ ਆਫਰ ਦਰਸ਼ਕਾਂ ਵਾਸਤੇ?
ਬਿਲਕੁਲ ਹੈ ਜੀ, ਸਾਡੇ ਕੋਲ ਇਨਵਰਟਰ ਦੀ ਆਫਰ ਹੈ। ਦੇਖੋ, 4490 ਦੇ ਵਿੱਚ ਬੈਟਰੀ ਹੋ ਗਈ, ਇਸ ਦੇ ਨਾਲ 3490 ਦੇ ਵਿੱਚ ਇਨਵਰਟਰ ਹੋ ਗਿਆ। ਇੱਕੇ ਕੰਪਨੀ ਦਾ ਸਮਾਨ ਹੈ। ਇਨਵਰਟਰ ਦੀ 3 ਸਾਲ ਦੀ ਗਾਰੰਟੀ ਹੈ 3490 ਦੇ ਵਿੱਚ, ਬੈਟਰੀ 4490 ਦੇ ਵਿੱਚ ਪੁਰਾਣੀ ਦੇ ਕੇ ਕਸਟਮਰ ਆਪਣੇ ਘਰੇ ਲੈ ਕੇ ਜਾ ਸਕਦਾ। ਅਗਰ ਕਸਟਮਰ ਕੋਲ ਨਹੀਂ ਪੈਸੇ ਹੈ ਤਾਂ ਉਹ ਸਾਡੇ ਕੋਲ ਆਸਾਨ ਕਿਸ਼ਤਾਂ ਤੋਂ ਵੀ ਲੈ ਕੇ ਜਾ ਸਕਦਾ ਹੈ।
ਕਿਤੇ ਲੋਕ ਇਹ ਨਾ ਕਹਿਣ ਕਿ ਲਟਾਵਾ ਜੀ ਦੇਸੀ ਜਿਹਾ ਸਮਾਨ ਰੱਖ ਕੇ ਬੈਠੇ ਨੇ, ਦੇਸੀ ਸਮਾਨ ਦਾ ਵਾਰ-ਵਾਰ ਵੀਡੀਓ ਦਿਖਾ ਦਿੰਦੇ ਨੇ। ਤੁਹਾਡੇ ਕੋਲ ਹੋਰ ਕੰਪਨੀਆਂ ਸਮਾਨ ਵੀ ਹੈ ਤੁਹਾਡੇ ਕੋਲ ਕਿ ਇਕੱਲਾ ਬਸ ਆਪਣੀ ਕੰਪਨੀ ਜਿਹੜੀ ਲੱਗਿਆ ਕਿ ਉਹਦੇ ਦਿਖਾ ਦਿਓ?
ਨਹੀਂ ਜੀ, ਇਹ ਵੀ ਦੇਸੀ ਨਹੀਂ ਹੈ, ਇਹ ਇੰਡ ਪਾਵਰ ਕੰਪਨੀ, ਲਿਵਗਾਰਡ ਲਿਵਫਾਸਟ ਵਾਲਿਆਂ ਦੀ ਹੀ ਕੰਪਨੀ ਹੈ।
ਹੋਰ ਕਿਹੜੀ ਕੰਪਨੀ ਤੁਹਾਡੇ ਕੋਲ?
ਸਾਡੇ ਕੋਲੇ ਲੂਮੀਨਸ, ਐਕਸਾਈਡ।
ਦਿਖਾਓ ਸਮਾਨ।
ਸੁਮਿਤ ਜੀ, ਕੈਮਰਾਮੈਨ ਜੀ, ਨਿਗਾਹ ਕਰਾਓ ਕਸਟਮਰ ਨੂੰ।
ਇਹ ਲੂਮੀਨਸ ਆ ਗਿਆ।
ਇਹ ਲੂਮੀਨਸ, ਸੁਕੈਮ, ਐਡਵਿਨ, ਐਕਸਾਈਡ, ਲਿਵਗਾਰਡ, ਇਹ ਸਾਰੇ ਬ੍ਰਾਂਡ ਆਲਮੋਸਟ ਸਾਡੇ ਕੋਲ ਹੁੰਦੇ ਆ, ਜੋ ਕਿ ਮੇਜਰ ਬ੍ਰਾਂਡ ਹੈ।
ਹਾਂ,
ਕਸਟਮਰ ਨੂੰ ਜ਼ਿਆਦਾ ਪਤਾ ਇਹਨਾਂ ਬਾਰੇ, ਉਹ ਸਾਡੇ ਕੋਲੇ ਸਾਰੇ ਹੁੰਦੇ ਆ।
ਅੱਛਾ, ਇੱਕ AC, ਅੱਜ ਕੱਲ੍ਹ AC ਦਾ ਮੇਰੇ ਖਿਆਲ ਰੇਟ ਤਾਂ ਇੰਨਾ ਕੁ ਹੋ ਗਿਆ ਕਿ ਬੰਦਾ ਕੂਲਰ ਦੇ ਰੇਟ ਦੇ ਵਿੱਚ AC ਲੈ ਸਕਦਾ, ਕਿਉਂਕਿ ਪਹਿਲਾਂ ਬੰਦਾ ਹੁੰਦਾ ਸੀ ਕਿ ਅਮੀਰ ਬੰਦੇ ਦੇ ਘਰ AC ਹੁੰਦਾ ਸੀ, ਪਰ ਹੁਣ ਤਾਂ ਹਰ ਬੰਦਾ ਇਹ ਸੋਚਦਾ ਕਿ ਯਾਰ ਗਰਮੀ ਤੋਂ ਬਚੀਏ। ਪਰ ਤੁਹਾਡੇ ਕੋਲ ਏਸੀਆਂ ਦੇ ਹੋਰ ਦੁਕਾਨਦਾਰਾਂ ਨਾਲੋਂ ਕਿੰਨੇ ਕੁ ਰੇਟ ਘੱਟ?
ਇਹ ਸਭ ਤੋਂ ਵਧੀਆ ਗੱਲ ਹੈ ਜੀ, AC ਦੀ ਜਿਹੜੀ ਸ਼ੁਰੂਆਤ ਲੋਕੀ ਬਣਾਉਂਦੇ ਆ ਮੂਰਖ ਵੀ ਸਾਡੇ ਤੋਂ 20,000 ਦਾ ਲੈ ਜਾਓ, 22,000 ਦਾ ਲੈ ਜਾਓ, ਪਰ ਜਦ ਦੁਕਾਨ 'ਤੇ ਜਾਂਦੇ, ਉੱਥੇ ਜਾ ਕੇ ਰੇਟ ਕੁਝ ਹੋਰ ਹੁੰਦਾ। ਪਰ ਸਾਡੇ ਕੋਲ ਕਿਸੇ ਨੂੰ ਪਾਗਲ ਬਣਾਉਣ ਵਾਸਤੇ ਵੀਡੀਓ ਨਹੀਂ ਬਣਾਈ ਜਾ ਰਹੀ, ਨਾ ਅਸੀਂ ਪਾਗਲ ਬਣਾਉਣੇ ਵਾਸਤੇ ਕੋਈ ਆਫਰ ਦੇਵਾਂਗੇ। ਸਾਡੇ ਕੋਲੇ AC ਦੀ ਸ਼ੁਰੂਆਤ 1 ਟਨ ਦਾ 3 ਸਟਾਰ ਇਨਵਰਟਰ AC, 1 ton 3 star inverter AC, ਜਿਸ ਦੀ 10 ਸਾਲ ਕੰਪਰੈਸ਼ਰ ਵਾਰੰਟੀ ਦੇ ਨਾਲ 24,990 ਦੇ ਵਿੱਚ ਕਸਟਮਰ ਆਪਣੇ ਘਰੇ ਲਿਜਾ ਸਕਦਾ ਹੈ। HN1 news channel ਦੇਖ ਕੇ ਆਵੇ, ਲਾਈਕ ਸ਼ੇਅਰ ਕਰਕੇ ਆਵੇ, ਉਸ ਨੂੰ 24,990 ਦੇ ਵਿੱਚ 1 ਟਨ ਦਾ 3 ਸਟਾਰ ਇਨਵਰਟਰ AC ਦੇਵਾਂਗੇ।
AC ਮਿਲ ਜੇ। 1.5 ਟਨ ਦਾ ਵੀ ਦੱਸ ਦਿਓ ਜੀ, 1.5 ਟਨ ਵਾਲੇ, ਕਿਉਂਕਿ ਕਈ ਵਾਰ ਘਰ ਵੱਡਾ ਹੁੰਦਾ, ਕਮਰਾ ਵੱਡਾ ਹੁੰਦਾ, ਉਹਨਾਂ ਵਿੱਚ 1 ਟਨ ਦਾ ਕੰਮ ਨਹੀਂ ਕਰਦਾ। 1.5 ਟਨ ਦਾ ਕਿੰਨਾ ਕੁ ਰੇਟ ਹੈ ਤੁਹਾਡੇ ਕੋਲ?
1.5 ਟਨ ਦਾ 27,990 ਦੇ ਵਿੱਚ ਹੈ ਜੀ।
ਜਿਹੜਾ HN1 channel ਦੇਖ ਕੇ ਆਊਗਾ, ਉਸ ਨੂੰ 1 ਸਾਲ ਨਹੀਂ, 5 ਸਾਲ ਦੀ ਕੰਪਲੀਟ ਗਾਰੰਟੀ ਵਾਰੰਟੀ ਦੇ ਕੇ ਭੇਜਿਆ ਜਾਊਗਾ। HN1 news channel ਦੇਖ ਕੇ ਆਓ, ਸ਼ੇਅਰ ਕਰਕੇ ਆਓ, ਲਾਈਕ ਕਰਕੇ ਆਓ, ਉਸ ਨੂੰ 5 ਸਾਲ ਦੀ ਗਾਰੰਟੀ ਦਿੱਤੀ ਜਾਊਗੀ।
AC ਤੇ?
AC ਤੇ।
ਅੱਛਾ, ਹੁਣ ਫਰਿੱਜ ਦਿਖਾ ਦਿਓ, ਕਿਉਂਕਿ ਫਰਿੱਜ ਅੱਜ ਕੱਲ੍ਹ ਗਰਮੀਆਂ ਦੇ ਵਿੱਚ ਹਰ ਬੰਦੇ ਦੀ ਲੋੜ ਹੈ, ਕਿਉਂਕਿ ਸਮਾਨ ਖਰਾਬ ਹੋ ਜਾਂਦਾ ਘਰ ਦੇ ਵਿੱਚ, ਜਿਹੜੀ ਇਹ ਔਰਤਾਂ ਨੇ ਕੋਈ ਸਬਜ਼ੀ ਰੱਖਣੀ ਹੈ, ਕਿਸੇ ਨੇ ਕੋਈ ਕੁਛ ਵੀ ਰੱਖਣਾ ਹੈ, ਤਾਂ ਫਰਿੱਜ ਦੀ ਬਹੁਤ ਲੋੜ ਪੈਂਦੀ ਹੈ। ਫਰਿੱਜ ਦੱਸ ਦਿਓ।
ਸੁਮਿਤ ਭਾਈ, ਮੈਂ ਤੁਹਾਨੂੰ ਫਰਿੱਜ ਦਿਖਾਣਾ। ਹਰਤੇਜ ਜੀ, ਇਹ ਫਰਿੱਜ ਟੀ ਸੀਰੀਜ਼ ਬ੍ਰਾਂਡ ਦਾ ਹੈ, 190 ਲੀਟਰ ਦਾ ਹੈ। 190 ਲੀਟਰ ਦਾ ਫਰਿੱਜ 10,990 ਦੇ ਵਿੱਚ, ਕਸਟਮਰ ਸ਼ੇਅਰ ਲਾਈਕ ਕਰਕੇ ਆ ਜਾਵੇ, ਉਸ ਨੂੰ 10,990 ਦੇ ਵਿੱਚ ਦਿੱਤਾ ਜਾਊਗਾ।
ਠੀਕ ਹੈ, ਤੇ ਜਿਹੜੇ ਫਰਿੱਜ ਤੁਸੀਂ ਰੱਖੇ ਹੋਏ ਨੇ, ਇਹ ਤਾਂ ਆ ਗਏ ਬਿਲਕੁਲ ਛੋਟੇ।
ਹਾਂਜੀ।
ਕਸਟਮਰਾਂ ਦੇ ਘਰ ਕਈ ਵਾਰੀ ਹੁੰਦਾ ਜਾਂ ਗ੍ਰਾਹਕਾਂ ਦੇ ਘਰ ਤੁਹਾਡੇ ਦੇ ਵੱਡੇ ਫਰਿੱਜ ਦੀ ਵੀ ਬਹੁਤ ਲੋੜ ਪੈਂਦੀ ਹੈ, ਕਿਉਂਕਿ ਅੱਜ ਕੱਲ੍ਹ ਵੱਡੀ ਵੱਡੀ ਕੋਠੀਆਂ ਤਾਂ ਵੱਡੇ ਫਰਿੱਜ, ਉਹ ਵੀ ਹੈ ਤੁਹਾਡੇ ਕੋਲ?
ਬਿਲਕੁਲ ਹੈ ਜੀ। ਆਓ ਹਰਤੇਜ ਭਾਈ, ਇੱਕ ਵਾਰੀ ਵੱਡੇ ਫਰਿੱਜ ਤੇ ਨਿਗਾਹ ਮਰਾਨੇ ਆ। ਸਾਡੇ ਕੋਲੇ LG company ਦਾ ਫਰਿੱਜ 261 ਲੀਟਰ ਦਾ।
ਖੋਲ ਕੇ ਦਿਖਾ ਦਿਓ।
ਖੋਲ ਕੇ ਦੇਖੋ ਜੀ, 3 ਸਟਾਰ ਹੈ, ਕੰਪਨੀ LG ਹੈ। ਸਿਰਫ ਤੁਹਾਡੇ ਲਈ ਸਪੈਸ਼ਲ ਸਕੀਮ ਅੱਜ ਦੇਣ ਜਾ ਰਹੇ ਹਾਂ। ਜਿਹੜਾ ਬੰਦਾ ਵੀਡੀਓ ਦੇਖ ਕੇ ਸ਼ੇਅਰ ਕਰਕੇ ਆਊਗਾ, ਉਸ ਨੂੰ ਇਹ ਫਰਿੱਜ 22,490 ਦੇ ਵਿੱਚ ਦਿੱਤਾ ਜਾਊਗਾ।
ਅੱਛਾ, 22।
LG company ਦਾ। ਅਗਰ ਪੈਸੇ ਨਹੀਂ ਹੈ ਤਾਂ ਕਸਟਮਰ ਸਾਡੇ ਤੋਂ ਆ ਕੇ ਫਾਈਨਾਂਸ ਕਰਾ ਸਕਦਾ ਹੈ। ਆਸਾਨ ਕਿਸ਼ਤਾਂ ਸਾਡੇ ਕੋਲ ਕਸਟਮਰ ਕਰਾ ਕੇ ਲੈ ਕੇ ਜਾ ਸਕਦਾ ਹੈ।
ਇਹ ਸਾਰੀ ਕੰਪਨੀਆਂ ਤੁਹਾਡੇ ਕੋਲ ਫਰਿੱਜ ਹੈ ਜਿਸ ਤਰੀਕੇ ਨਾਲ ਤੁਸੀਂ ਲਾਏ ਹੋਏ ਨੇ, ਅਲੱਗ-ਅਲੱਗ ਕੰਪਨੀ, ਕਈ ਵਾਰੀ ਹੁੰਦਾ ਵੋਲਟਸ ਦਾ ਚੋਇਸ ਹੁੰਦੀ ਹੈ, ਕਿਤੇ LG ਦੀ ਹੁੰਦੀ ਹੈ, ਤਾਂ ਕਿਸ ਤਰ੍ਹਾਂ?
ਸਾਡੇ ਕੋਲੇ ਵੋਲਟਸ, IFB, Havells, ਇਹ BPL, ਇਸ ਤਰ੍ਹਾਂ ਦੇ ਕਾਫੀ ਕੰਪਨੀਆਂ ਦੇ ਫਰਿੱਜ ਸਾਡੇ ਕੋਲ ਅਵੇਲੇਬਲ ਹੈ। ਬਾਕੀ ਕਸਟਮਰ ਨੂੰ ਸਾਡੇ ਕੋਲੇ ਆ ਕੇ ਪ੍ਰੋਡਕਟ ਦੇਖਣਾ ਪਏਗਾ ਤੇ ਸਾਡੇ ਕੋਲੇ ਵਧੀਆ ਤੋਂ ਵਧੀਆ ਫਰਿੱਜ ਸਾਡੇ ਕੋਲ ਸਾਰੇ ਅਵੇਲੇਬਲ ਹੈ।
ਅੱਛਾ, LCDਆਂ ਵੀ ਦਿਖਾ ਦਿਓ। ਕਈ ਲੋਕ ਸਾਨੂੰ ਬਹੁਤ ਫੋਨ ਕਾਲਸ, ਮੈਸੇਜ ਵੀ ਆਉਂਦੇ ਨੇ ਕਿ ਲਟਾਵਾ ਜੀ ਤੋਂ ਜਦੋਂ LCD ਲੈ ਗਏ, ਉਸ ਤੋਂ ਬਾਅਦ ਜਾ ਕੇ ਸਾਡੀਆਂ ਹੋਰ ਵੀ ਡਿਮਾਂਡ ਵੱਧ ਗਈਆਂ ਨੇ। ਤਾਂ LCD ਦਾ ਰੇਟ ਪਹਿਲਾਂ ਨਾਲੋਂ ਘੱਟ ਹੋਇਆ ਜਾਂ ਵੱਧ ਹੋਇਆ, ਇਹ ਵੀ ਦੱਸ ਦਿਓ।
LCD ਦੇ ਅਸੀਂ ਪੂਰੇ ਟਰਾਈ ਸਿਟੀ ਦੇ ਵਿੱਚ ਕਿੰਗ ਹੈ ਜੀ। ਸਾਡੇ ਵਾਲੇ ਰੇਟ ਕੋਈ ਨਹੀਂ ਦੇ ਸਕਦਾ। 32 ਇੰਚ ਦੀ LCD smart 6490 ਦੇ ਵਿੱਚ, 43 ਇੰਚ ਦੀ LED smart ਸਾਡੇ ਕੋਲੋਂ 11,990 ਦੇ ਵਿੱਚ Smart LED।
ਮਿਲੂਗੀ ਕਿਹਨੂੰ?
ਜਿਹੜਾ ਬੰਦਾ HN1 news channel ਦੇਖ ਕੇ ਆਊਗਾ, ਲਾਈਕ ਕਰਕੇ ਆਊਗਾ, ਸ਼ੇਅਰ ਕਰਕੇ ਆਊਗਾ, ਵਧੀਆ ਕਮੈਂਟ ਕਰਕੇ ਆਊਗਾ, ਉਸ ਨੂੰ ਦਿੱਤੀ ਜਾਏਗੀ।
ਠੀਕ ਹੈ। ਇੱਕ ਲਟਾਵਾ ਜੀ, ਨਾਲ ਨਾਲ ਆਪਾਂ ਗੱਲ ਵੀ ਕਰ ਲੈਂਦੇ ਨੇ ਤੇ ਨਾਲ ਦੀ ਨਾਲ ਆਪਾਂ ਜਿਹੜੀ ਤੁਹਾਡੀਆਂ ਕਮੀਆਂ ਵੀ ਉਹ ਵੀ ਦਰਸ਼ਕਾਂ ਨੂੰ ਦੱਸ ਦਈਏ, ਕਿਉਂਕਿ ਕਾਫੀ ਮੈਸੇਜ ਸਾਡੇ ਕੋਲ ਆਉਂਦੇ ਰਹਿੰਦੇ ਨੇ।
ਠੀਕ ਹੈ।
ਤੁਸੀਂ ਫੋਨ ਫੋਨ ਬਹੁਤ ਘੱਟ ਚੱਕਦੇ, ਲੋਕ ਕਹਿੰਦੇ ਪਰੇਸ਼ਾਨ ਬਹੁਤ ਹੁੰਦੇ ਆ। ਇੱਕ ਵਾਰ ਤਾਂ ਵਾਅਦਾ ਤਾਂ ਇਸ ਤਰੀਕੇ ਨਾਲ ਕਰ ਦਿੰਦੇ ਕਿ ਸਾਡੇ ਕੋਲ ਆਓ, ਪਰ ਬੰਦੇ ਨੇ ਕਈ ਵਾਰੀ ਬੰਦਾ ਰਾਜਪੁਰੇ ਬੈਠਿਆ, ਕੋਈ ਪਟਿਆਲੇ ਬੈਠਿਆ, ਉਹਨੇ ਕੋਈ ਜਾਣਕਾਰੀ ਲੈਣੀ ਹੁੰਦੀ ਹੈ, ਤੁਸੀਂ ਫੋਨ ਨਹੀਂ ਚੱਕਦੇ।
ਬਿਲਕੁਲ ਸਹੀ ਗੱਲ ਹੈ ਜੀ। ਮੈਂ ਚਾਹੁੰਦਾ ਵੀ ਜੇ ਹਾਂਜੀ, ਬਿਲਕੁਲ ਗਲਤੀ ਮੰਨਦੇ ਹਾਂ ਜੀ।
ਮੰਨਦੇ ਤੁਸੀਂ ਗਲਤੀ?
ਹੁਣ ਕਈ ਵਾਰੀ ਸਾਡੇ ਕੋਲ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਅਸੀਂ ਹਰ ਬੰਦੇ ਦਾ ਫੋਨ ਨਹੀਂ ਚੱਕ ਪਾਉਂਦੇ।
ਇੱਕ ਸਪੈਸ਼ਲ ਮੈਸੇਜ ਹੈ ਜੀ ਤੁਹਾਡੇ ਲਈ। ਅਗਰ ਤੁਸੀਂ ਕਿਸੇ ਚੀਜ਼ ਦਾ ਰੇਟ ਪੁੱਛਣਾ ਹੈ ਜਾਂ ਕੋਈ ਤੁਹਾਨੂੰ ਕੁਐਰੀਜ਼ ਹੈ, ਤੁਸੀਂ ਸਾਨੂੰ WhatsApp ਤੇ ਚਾਹੇ ਬੋਲ ਕੇ ਮੈਸੇਜ ਪਾ ਦਿਓ, ਅਸੀਂ ਉਸ ਦਾ ਰਿਪਲਾਈ ਜ਼ਰੂਰ ਕਰਾਂਗੇ। ਅਸੀਂ ਸਭ ਦੇ WhatsApp message ਜ਼ਰੂਰ ਚੈੱਕ ਕਰਦੇ ਹਾਂ, ਉਸ ਦਾ ਰਿਪਲਾਈ ਕਸਟਮਰ ਨੂੰ ਜ਼ਰੂਰ ਕੀਤਾ ਜਾਏਗਾ। ਇਹ ਤੁਹਾਨੂੰ ਹੁਣ ਕੰਪਲੇਂਟ ਨਹੀਂ ਆਏਗੀ ਅਗਰ ਅਸੀਂ ਕਿਸੇ ਦੀ ਕਾਲ ਨਾ ਚੱਕ ਪਾਈਏ ਤਾਂ। ਸਾਡਾ ਲਟਾਵਾ ਕਮਨੀਕੇਸ਼ਨ ਦਾ Adress ਹੈ ਮੁੱਲਾਂਪੁਰ ਗਰੀਬਦਾਸ, ਨਿਊ ਚੰਡੀਗੜ੍ਹ, ਓਪੋਜ਼ਿਟ ICICI Bank ਦੇ ਬਿਲਕੁਲ ਸਾਹਮਣੇ ਸਾਡਾ ਸ਼ੋਰੂਮ ਹੈ। ਕਸਟਮਰ ਸਾਡੇ ਕੋਲ ਸਿੱਧਾ ਡਾਇਰੈਕਟ ICICI Bank ਦੀ ਲੋਕੇਸ਼ਨ ਲਗਾ ਕੇ ਆ ਸਕਦਾ ਹੈ।
ਬਾਬਾ ਜੀ, ਹਰ ਵਾਰੀ ਤੁਸੀਂ ਨਵੀਂ ਨਵੀਂ ਚੀਜ਼ ਲੈ ਕੇ ਆਉਂਦੇ, ਆਹ ਕੀ ਸ਼ੈ ਹੈ? ਇਹਦੇ ਵਿੱਚ ਕੋਈ ਜਿੰਨ ਵਗੈਰਾ ਨਿਕਲਦਾ ਜਿਹੜਾ ਤੁਸੀਂ ਇਹ ਰੱਖ ਲਿਆ? ਇਹ ਕੀ ਹੈ, ਕੀ ਚੀਜ਼ ਹੈ?
ਨਹੀਂ ਜੀ, ਇਹ ਵਾਟਰ ਡਿਸਪੈਂਸਰ ਹੁੰਦਾ ਹੈ।
ਇਹ ਵਾਲਾ?
ਹਾਂਜੀ, ਇਹ ਦਫ਼ਤਰਾਂ ਦੇ ਵਿੱਚ ਯੂਜ਼ ਕਰਿਆ ਜਾਂਦਾ, ਆਫਿਸ, ਘਰਾਂ ਦੇ ਵਿੱਚ ਤਾਂ ਇਹ ਨਹੀਂ ਲੱਗਦਾ। ਆਫਿਸ ਵਗੈਰਾ ਦੇ ਵਿੱਚ, ਜਿਵੇਂ ਪ੍ਰਾਪਰਟੀ ਦਾ ਆਫਿਸ ਹੈ ਜਾਂ ਹਰ ਦੁਕਾਨਦਾਰ ਆਪਣੇ ਦਫ਼ਤਰ ਦੇ ਵਿੱਚ, ਇਸ ਦੇ ਵਿੱਚ ਗਰਮ ਪਾਣੀ ਦੀ ਸੁਵਿਧਾ ਹੈ, ਠੰਡੇ ਪਾਣੀ ਦੀ ਸੁਵਿਧਾ, ਨਾਰਮਲ ਪਾਣੀ ਦੀ ਸੁਵਿਧਾ। ਇਸ ਦੇ ਨੀਚੇ ਫਰੀਜ਼ਰ ਹੁੰਦਾ ਹੈ। ਇਸ ਦੇ ਨੀਚੇ ਫਰੀਜ਼ਰ ਹੈ, ਕੋਈ ਬੰਦੇ ਨੇ ਠੰਡੀ ਕੋਲਡ ਡਰਿੰਕ ਵਗੈਰਾ ਰੱਖਣੀ ਹੈ, ਉਹ ਫਰੀਜ਼ਰ ਦੇ ਵਿੱਚ ਰੱਖ ਸਕਦਾ। ਇਸ ਦਾ ਵੀ ਅਸੀਂ ਕਸਟਮਰ ਨੂੰ Video Share ਕਰਕੇ ਆ ਜਾਵੇ, ਸਪੈਸ਼ਲ ਪ੍ਰਾਈਸ ਦਵਾਂਗੇ 7490 ਦੇ ਵਿੱਚ। 7490 ਦੇ ਵਿੱਚ ਵਾਟਰ ਡਿਸਪੈਂਸਰ ਬਲੂ ਸਟਾਰ ਦਾ ਕਸਟਮਰ ਨੂੰ Video Share ਕਰਨ ਤੇ, ਲਾਈਕ ਕਰਨ ਤੇ, ਕਮੈਂਟ ਕਰਨ ਤੇ ਦਿੱਤਾ ਜਾਏਗਾ।
ਤੇ ਕੂਲਰ ਵੀ ਸਾਨੂੰ ਦਿਖਾ ਦਿਓ ਬਾਹਰ, ਜਿਹੜਾ ਤੂਫਾਨੀ ਕੂਲਰ ਨੇ ਜਿਹੜੇ ਇਹਨਾਂ ਕੋਲ ਆਏ ਨੇ ਇਸ ਵਾਰੀ। ਕਾਫੀ ਲੋਕਾਂ ਦੇ ਘਰਾਂ ਦੇ ਵਿੱਚ ਡਿਮਾਂਡ ਹੁੰਦੀ ਹੈ, ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਲਟਾਵਾ ਜੀ, ਬਾਹਰ ਨੇ ਕੂਲਰ ਸਾਰੇ?
ਹਾਂਜੀ, ਬਾਹਰ ਹੈ ਜੀ।
ਤੇ ਕਾਫੀ ਵੱਡੇ ਕੂਲਰ ਨੇ ਮੇਰੇ ਖਿਆਲ, ਜਿਹੜੇ ਗੁਰਦੁਆਰੇ ਮੰਦਰਾਂ 'ਚ ਦੇਖਦੇ ਆਪਾਂ ਕਿ ਪੂਰੇ AC cooler ਜਿਨ੍ਹਾਂ ਨੂੰ ਕਿਹਾ ਜਾਂਦਾ, ਮੇਰੇ ਖਿਆਲ ਏਸੀਆਂ ਦਾ ਕੰਮ ਕਰਨ ਲੱਗ ਗਏ। ਕੂਲਰ ਵੀ ਦਿਖਾ ਦਿਓ। ਕਈ ਵਿਚਾਰਾ ਗਰੀਬ ਬੰਦਾ ਹੁੰਦਾ ਹੈ, ਅਗਲਾ ਕਹਿੰਦਾ ਕੂਲਰ ਤੱਕ ਹੀ ਮੇਰੇ ਸੀਮਤ ਹੈ, ਮੈਂ ਉਸ ਤੋਂ ਵੱਧ ਮੈਂ ਏਸੀ ਨਹੀਂ ਖਰੀਦ ਸਕਦਾ ਕਿਉਂਕਿ ਬਿੱਲ ਵੀ ਬਹੁਤ ਆ ਜਾਂਦਾ ਏਸੀ ਦਾ। ਤਾਂ ਫਿਰ ਕੂਲਰ ਦਿਖਾ ਦਿਓ ਸਾਨੂੰ।
ਸਰ, ਸਾਡੇ ਕੋਲੇ ਕੂਲਰ ਦੀ ਸ਼ੁਰੂਆਤ 24, ਹਾਂਜੀ, 2490 ਤੋਂ।
ਉਹ ਇਹ ਤਾਂ ਮਜ਼ਾਕ ਨਾ ਕਰੋ, ਇਹ ਤਾਂ ਕੂਲਰ ਨਹੀਂ, ਕੂਲਰ ਹੀ ਹੈ ਤੁਹਾਡੀ।
ਚਲੋ ਤੁਹਾਨੂੰ ਵੱਡੇ ਕੂਲਰ ਦਿਖਾਉਂਦੇ ਆ ਜੀ। ਸਾਡੇ ਕੋਲੇ ਕਿਸੇ ਦੁਕਾਨਦਾਰ ਵੀਰ ਨੇ ਹਾਲ ਵਾਸਤੇ ਕੂਲਰ ਚਾਹੀਦਾ, ਕਿਸੇ ਨੂੰ ਗੁਰਦੁਆਰਾ ਸਾਹਿਬ, ਮੰਦਿਰ, ਮਸਜਿਦ ਜਾਂ ਵੱਡੇ ਹਾਲਾਂ ਵਾਸਤੇ ਕੂਲਰ ਚਾਹੀਦੇ ਨੇ, ਸਾਡੇ ਕੋਲ ਕਮਰਸ਼ੀਅਲ ਕੂਲਰ ਵੱਡੇ ਤੋਂ ਵੱਡਾ ਕੂਲਰ ਪਿਆ। ਇੱਕ ਇਹ ਕੈਮਰਾਮੈਨ ਜੀ ਜਰਾ ਨਿਗਾਹ ਮਾਰ ਕੇ ਦਿਖਾਓ, ਹਰਤੇਜ ਭਾਈ, ਇਹ ਸਾਡੇ ਕੋਲ ਕੂਲਰ ਹੈ ਨੁਸਪਾਕ ਦਾ। ਇਹ ਜਿਹੜੇ ਟੈਂਟ ਵਾਲੇ ਵੀਰ ਹੈ, ਉਹ ਇਸ ਨੂੰ ਮਤਲਬ ਕਿ ਯੂਜ਼ ਕਰਦੇ ਹੈ। ਗੁਰਦੁਆਰਾ ਸਾਹਿਬ ਹਾਲ ਵਾਸਤੇ ਲੋਕ ਇਸ ਨੂੰ ਯੂਜ਼ ਕਰਦੇ ਹੈ। ਜਿਨ੍ਹਾਂ ਦੇ ਵੱਡੇ ਵੱਡੇ ਸ਼ੋਰੂਮ ਹੈ, ਜਿੱਥੇ ਏਸੀ ਮਤਲਬ ਕਿ ਬਹੁਤ ਜ਼ਿਆਦਾ ਲਗਾਉਣੇ ਪੈਂਦੇ ਆ, ਇੱਕ ਕੂਲਰ 4-5 ਏਸੀਆਂ ਦਾ ਕੰਮ ਕਰ ਦੇਗਾ, ਐਡਾ ਵਧੀਆ ਕੂਲਰ ਹੈ। ਇੱਕ ਵਾਰੀ ਸਾਡੀ ਦੁਕਾਨ ਤੇ ਦੇਖਣ ਜ਼ਰੂਰ ਆ ਜਾਓ, ਅਸੀਂ ਪਾਣੀ ਪਾ ਕੇ ਹਵਾ ਜ਼ਰੂਰ ਚੈੱਕ ਕਰਾਵਾਂਗੇ। ਚਾਰ ਏਸੀਆਂ ਦਾ ਕੰਮ ਇਕੱਲਾ ਕੂਲਰ ਕਰੂਗਾ।
ਮੈਨੂੰ ਲੱਗਦਾ ਕਿ ਇਸ ਇਲਾਕੇ ਦੇ ਵਿੱਚ ਇਹ ਕੂਲਰ ਤੁਹਾਡੇ ਕੋਲੇ ਪਹੁੰਚੇ, ਕਿਸੇ ਹੋਰ ਦੁਕਾਨ ਤੇ ਅਸੀਂ ਦੇਖੇ ਨਹੀਂ ਇੰਨੇ ਵੱਡੇ ਕੂਲਰ ਤਾਂ।
ਦੇਖੋ, ਜਿਹੜੇ ਛੋਟੇ ਕੂਲਰ ਹੈ, ਉਹ ਹਰ ਮਤਲਬ ਕਿ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਜ਼ਰੂਰ ਮਿਲ ਜਾਂਦੇ ਆ।
ਸਾਡੇ ਕੋਲ ਵੀ ਹੈਗੇ ਆ। ਛੋਟੇ ਤੋਂ ਛੋਟਾ ਤੁਹਾਨੂੰ ਤਾਂ ਹੀ 2490 ਦੇ ਵਿੱਚ ਕੂਲਰ ਦਿਖਾਇਆ ਸੀ। ਸਾਡੇ ਕੋਲੇ ਮਤਲਬ ਕਿ ਕਮਰਸ਼ੀਅਲ ਕੂਲਰ ਦੀ ਤਾਂ ਪੂਰੀ ਰੇਂਜ ਹੈ। ਕਸਟਮਰ ਇੱਕ ਵਾਰੀ ਆ ਜਾਵੇ, ਜਿਹਨੂੰ ਜ਼ਰੂਰਤ ਹੈ ਵੱਡੇ ਹਾਲ ਵਾਸਤੇ, ਵਿਆਹਾਂ ਸ਼ਾਦੀਆਂ ਫੰਕਸ਼ਨਾਂ ਵਾਸਤੇ, ਗੁਰਦੁਆਰੇ ਮੰਦਰ ਮਸਜਿਦਾਂ ਵਾਸਤੇ ਜ਼ਰੂਰਤ ਹੈ, ਸਾਡੇ ਕੋਲ ਵੱਡੇ ਤੋਂ ਵੱਡਾ ਕੂਲਰ ਮਿਲੂਗਾ।
ਅੱਛਾ, ਹੋਮ ਡਿਲੀਵਰੀ ਜਿਹੜੀ ਲੋਕਲ ਤੁਸੀਂ ਕਰ ਸਕਦੇ ਹੋ, ਘਰ ਪਹੁੰਚਾ ਸਕਦੇ ਹੋ? ਜੇ ਬੰਦਾ ਕਹੇ ਮੈਂ ਫੋਨ ਤੇ ਪੈਸੇ ਪਾ ਦਿੰਦਾ ਭਾਈ ਕਿ ਮੈਨੂੰ ਇਹ ਕੂਲਰ ਭੇਜ ਦਿਓ ਜਾਂ AC ਭੇਜ ਦਿਓ ਜਾਂ ਕੁਝ ਵੀ ਫਰਿੱਜ ਭੇਜ ਦਿਓ।
ਬਿਲਕੁਲ ਜੀ, ਜ਼ਰੂਰ। ਕਸਟਮਰ ਨੂੰ ਇੱਥੇ ਆਉਣ ਦੀ ਜ਼ਰੂਰਤ ਨਹੀਂ ਹੈ। ਸਾਡੇ ਤੋਂ ਹਰ ਪ੍ਰੋਡਕਟ ਦੀ ਵੀਡੀਓ ਮੰਗਾ ਸਕਦਾ, ਸਾਡੇ ਤੋਂ ਹਰ ਪ੍ਰੋਡਕਟ ਦਾ ਮਤਲਬ ਕਿ ਫੋਟੋ ਮੰਗਵਾ ਸਕਦਾ WhatsApp ਤੇ। ਸਾਡੇ ਖਾਤੇ 'ਚ ਪੇਮੈਂਟ ਕਰ ਦਿਓ, ਅਸੀਂ ਕਸਟਮਰ ਦੇ ਘਰੇ ਪਹੁੰਚਾ ਦੇਣਾ ਹੈ।
ਅੱਛਾ, ਲੋਨ ਦੀ ਸੁਵਿਧਾ ਲਟਾਵਾ ਜੀ, ਲੋਨ ਹੋ ਸਕਦਾ ਹੈ ਹਰ ਪ੍ਰੋਡਕਟ ਦੇ ਉੱਤੇ? ਕਿਉਂਕਿ ਲੋਨ ਹਰ ਬੰਦਾ ਸੋਚਦਾ ਕਿ ਕਿਤੇ ਨਾ ਕਿਤੇ ਮੈਂ 5000 2000 ਦੇ ਕੇ AC ਲੈ ਲਾਂ ਜਾਂ ਮੈਂ ਕੁਝ ਵੀ ਕੋਈ ਸਮਾਨ ਤੁਹਾਡਾ LED ਹੈ ਤਾਂ ਉਹ ਲੈ ਸਕਦਾ। ਕਿਹੜੀ ਕਿਹੜੀ ਕੰਪਨੀ ਤੁਹਾਡੇ ਕੋਲ ਜੇ ਲੋਨ ਅਵੇਲੇਬਲ?
ਦੇਖੋ, ਸਾਡੇ ਕੋਲੇ ਬਜਾਜ ਫਾਈਨਾਂਸ ਹੈ ਜੀ, IDFC first bank ਹੈ, ਕੋਟਕ ਮਹਿੰਦਰਾ ਬੈਂਕ ਹੈ, HDB ਹੈ, ਹੋਮ ਕ੍ਰੈਡਿਟ ਹੈ, ਹੋਰ ਕਾਫੀ ਸਾਰੇ ਫਾਈਨਾਂਸ ਫੈਸਿਲਿਟੀਆਂ ਸਾਡੇ ਕੋਲ ਅਵੇਲੇਬਲ ਹੈ। ਕਸਟਮਰ ਆਪਣੇ ਆਧਾਰ ਕਾਰਡ, ਪੈਨ ਕਾਰਡ, ਬੈਂਕ ਦਾ ਖਾਤਾ ਨੰਬਰ ਲੈ ਕੇ ਆ ਜਾਵੇ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਸਟਮਰ ਦਾ ਲੋਨ ਕਰਵਾ ਕੇ ਦਈਏ।
ਬਿਲਕੁਲ, ਦੇਖੋ ਲਟਾਵਾ ਕਮਨੀਕੇਸ਼ਨ ਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਇੱਕ ਬ੍ਰਾਂਡ ਆਪ ਹੀ ਬ੍ਰਾਂਡ ਬਣ ਗਏ ਨੇ, ਕਿਉਂਕਿ ਜਿਸ ਤਰੀਕੇ ਨਾਲ ਹਰ ਸਾਲ 6 ਮਹੀਨੇ ਬਾਅਦ, 2 ਮਹੀਨੇ ਬਾਅਦ ਆਪਣੀ ਦੁਕਾਨ ਦੀ ਜਿਹੜੀ ਐਡ ਹੈ ਉਹ ਸਾਡੇ ਤੋਂ ਜਾਂ ਕਈ ਹੋਰ ਚੈਨਲ ਤੋਂ ਵੀ ਲਗਾਉਂਦੇ ਨੇ ਤਾਂ ਕਿ ਗ੍ਰਾਹਕਾਂ ਦਾ, ਦਰਸ਼ਕਾਂ ਦਾ ਫਾਇਦਾ ਹੋ ਸਕੇ। ਅਗਰ ਤੁਸੀਂ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਕਿਤੇ ਨਾ ਕਿਤੇ ਮੁੱਲਾਂਪੁਰ ਗਰੀਬਦਾਸ ਨਿਊ ਚੰਡੀਗੜ੍ਹ ਦੇ ਵਿੱਚ ਆਓ ਤੇ ਸਾਡੇ ਚੈਨਲ ਦਾ ਸਕਰੀਨਸ਼ਾਟ ਦਿਖਾਓ ਇਸ ਵੀਡੀਓ ਦਾ। ਉਸ ਤੋਂ ਬਾਅਦ ਤੁਸੀਂ ਬਹੁਤ ਵੱਡੇ ਜਿਹੜੇ ਆਫਰ ਲੈ ਸਕਦੇ ਹੋ। ਤੇ ਲਟਾਵਾ ਜੀ ਦੀ ਦੁਕਾਨ ਦੇ ਉੱਤੇ ਫੋਨ ਵੀ ਅਵੇਲੇਬਲ ਹੈ ਸਾਰੇ। ਬੰਦੇ ਨੇ ਕਵਰ ਪਵਾਉਣਾ ਫੋਨ ਦਾ, ਕੋਈ ਸਕਰੀਨ ਗਾਰਡ ਲਾਣਾ, ਫੋਨ ਵੀ ਸਾਰੇ ਲੋਨ ਹੋ ਜਾਂਦੇ?
ਬਿਲਕੁਲ ਜੀ, ਸਾਡੇ ਕੋਲੇ ਅਸੈਸਰੀ, ਮੋਬਾਈਲ ਸਾਰੇ ਅਵੇਲੇਬਲ ਹੈ। ਕਸਟਮਰ ਆਵੇ, ਆਨਲਾਈਨ ਤੋਂ ਸਸਤਾ ਅਸੀਂ ਕਸਟਮਰ ਨੂੰ ਦੇ ਕੇ ਤੋਰਾਂਗੇ।
ਮੇਰੇ ਲਈ ਇੱਕ ਛੱਤ ਥੱਲੇ ਸਭ ਕੁਝ ਮਿਲ ਜਾਏਗਾ ਤੁਹਾਡਾ?
ਇੱਕ ਛੱਤ ਥੱਲੇ ਸਭ ਕੁਝ ਮਿਲੇਗਾ ਜੀ। ਹੁਣ ਇਹ ਵੀਡੀਓ ਨਹੀਂ ਤਾਂ ਲੰਬੀ ਹੁੰਦੀ ਜਾਏਗੀ। ਅਸੀਂ ਚਾਹੁੰਦੇ ਹਾਂ ਵੀ ਕਸਟਮਰ ਸਾਡੀ ਦੁਕਾਨ ਤੇ ਆਵੇ, ਉਸ ਨੂੰ ਹਰ ਵੈਰਾਈਟੀ ਦਿੱਤੀ ਜਾਏਗੀ।
ਬਿਲਕੁਲ, ਤੁਸੀਂ ਦੇਖੋ ਕਿ ਇਹ ਬਹੁਤ ਵੱਡੀ ਗੱਲ ਹੈ, ਜਿਸ ਤਰੀਕੇ ਨਾਲ ਇੱਕ ਛੱਤ ਥੱਲੇ ਹਰ ਬੰਦਾ ਸਮਾਨ ਵਿਆਹ ਕਾਰਜ ਦਾ ਵੀ ਲੈ ਸਕਦਾ ਹੈ, ਕੂਲਰ ਲੈਣਾ, ਫਰਿੱਜ ਲੈਣਾ ਹੈ, ਕਿਸੇ ਨੇ ਦਾਜ ਦੇ ਵਿੱਚ ਕੋਈ AC ਦੇਣਾ ਹੈ, ਤਾਂ ਉਹ ਹਰ ਜਿਹੜੀ ਪ੍ਰੋਡਕਟ ਹੈ ਇਹਨਾਂ ਕੋਲ ਹੈ, ਲੋਨ ਵੀ ਜਿਹੜਾ ਹੋ ਜਾਂਦਾ ਹੈ। ਦੂਜੇ ਪਾਸੇ ਦੱਸ ਦਿੰਦੇ ਆ ਕਿ ਗਰੰਟੀ ਜਿਹੜੀ ਇਹਨਾਂ ਵੱਲੋਂ ਦਿੱਤੀ ਜਾਂਦੀ ਹੈ। ਤੇ ਸਾਡੇ ਚੈਨਲ ਦਾ ਸਕਰੀਨਸ਼ਾਟ ਦਿਖਾਓ, ਵੀਡੀਓ ਨੂੰ ਸ਼ੇਅਰ ਕਰਕੇ ਆਓ ਤਾਂ ਵੱਡੇ ਫਾਇਦੇ ਤੁਹਾਡੇ ਹੋਣਗੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।